ਹਾਂ ਗਾਇਸ, ਲੈ ਕੇ ਹਾਜ਼ਰ ਹਾਂ ਲੱਲੇ ਪੈਰ ਬਿੰਦੀ ਵਾਲੇ ਸ਼ਬਦ। ਉਂਗਲ, ਹੱਥ ਦੀ ਉਂਗਲ, ਲ ਦੀ ਆਵਾਜ਼। ਲੱਲਾ ਦੰਦਾਂ ਨੂੰ ਛੂੰਹਦੀ ਆ, ਲ ਬੁੱਟਾਂ ਨੂੰ ਛੂੰਹਦੀ ਹੈ। ਉਲਾਮਾ, ਸ਼ਿਕਾਇਤ ਕਰਨੀ। ਉਂਘਲਾਉਣਾ, ਹਲਕੀ ਨੀਂਦ। ਉਥਲ, ਪਾਸਾ ਪਲਟਣਾ। ਉਲਝਣ, ਪਹੇਲੀ। ਉਖਲ, ਮਿੱਟੀ ਜਾਂ ਪੱਥਰ ਦੀ ਵੱਡੀ ਕੁੰਡੀ। ਆਲਾ, ਮਕਾਨ ਅੰਦਰ ਦੀਵਾ ਬਾਲਣ ਦੀ ਜਗ੍ਹਾ। ਔਲਾ, ਖਾਣ ਵਾਲਾ ਖੱਟਾ ਫਲ ਆਂਵਲਾ। ਔਲੂ, ਪਾਣੀ ਵਾਲਾ ਚਲਾ ਜਾਂ ਚੁਬੱਚਾ। ਅਲਸੀ, ਖਾਣ ਵਾਲੇ ਭੂਰੇ ਰੰਗ ਦੇ ਛੋਟੇ ਛੋਟੇ ਬੀਜ। ਸੰਗਲ, ਲੋਹੇ ਦੀ ਮੋਟੀ ਜੰਜੀਰ। ਸੰਗਲੀ, ਸਟੀਲ ਦੀ ਛੋਟੀ ਜੰਜੀਰ। ਅਲਸੀ ਜਿਹੜੀ ਅਸੀਂ ਪਿੰਨੀਆਂ 'ਚ ਵੀ ਪਾਉਂਦੇ ਹਾਂ ਤੇ ਪਸ਼ੂਆਂ ਨੂੰ ਵੀ ਦਿੰਦੇ ਹਾਂ। ਸਲੰਗ, ਖੇਤੀ ਸੰਦ। ਸੱਬਲ, ਪਸ਼ੂਆਂ ਦਾ ਕੀਲਾ ਠੋਕਣ ਵਾਲੀ ਤਿੱਖੀ ਜਿਹੜੀ ਦੋ ਨੋਕ ਵਾਲੀ ਲੱਠ। ਸਪੋਲੀਆ, ਜਵਾਨ ਸੱਪ। ਸੌਲਾ ਅਸੀਂ ਕਹਿੰਦੇ ਹਾਂ ਕਣਕ ਬੰਨਾ। ਸਰਾਲ, ਵੱਡਾ ਨਾਗ। ਸਾਲਾ, ਪਤਨੀ ਦਾ ਭਰਾ। ਸਾਲੀ, ਪਤਨੀ ਦੀ ਭੈਣ। ਸਾਲੇਹਾਰ। 16 ਅੰਕ ਹੁੰਦੇ ਨੇ, 16। ਹੌਲੀ ਹੌਲੀ, ਰੁਕ ਰੁਕ। ਹੌਲਾ ਫੁੱਲ, ਤਰੋ ਤਾਜ਼ਾ ਮਹਿਸੂਸ ਕਰਨਾ। ਹੌਲਾਪਨ, ਆਪਣੇ ਆਪ ਨੂੰ ਹਲਕਾ ਸਮਝਣਾ। ਹੰਬਲਾ, ਕੋਸ਼ਿਸ਼। ਹਾਲੋਂ, ਪਸ਼ੂਆਂ ਦੇ ਖਾਣ ਵਾਲੇ ਬੀਜ ਦਾ ਪੌਦਾ। ਹੌਲਨਾਕ, ਦਹਿਲ ਜਾਣਾ। ਹੋਲਾਂ, ਕੱਚੀਆਂ ਛੋਲਿਆਂ ਦੀਆਂ ਟਾਂਟਾਂ। ਹਾਲੀ, ਕਿਸਾਨ। ਹਲ, ਖੇਤੀ ਸੰਦ। ਹੰਗਾਲ, ਦੁੱਧ ਦਾ ਪਾਣੀ ਦਾ ਘੋਲ। ਹਲਕ, ਗਲਾ। ਹਕਲਾਉਣਾ, ਥਥਲਾਉਣਾ। ਹਲਕ, ਕੁੱਤੇ ਜਾਂ ਬਾਂਦਰ ਦਾ ਹਲਕ ਜਾਣਾ। ਹਾਲਾ, ਖੇਤੀ ਫਸਲ ਤੇ ਕਰ ਦੇਣਾ, ਟੈਕਸ ਦੇਣਾ। ਹਰਨਾਲੀ, ਪਸ਼ੂਆਂ ਨੂੰ ਹੱਕਣਾ। ਲੱਲਾ ਤੇ ਲੱਲੇ ਪੈਰ ਬਿੰਦੀ ਦੇ ਵਿੱਚ ਫਰਕ ਆ, ਤੇ ਜਿਹੜਾ ਫਰਕ ਆ ਉਹ ਉਹਦੇ ਸ਼ਬਦ ਦਿੱਤੇ ਗਏ ਨੇ। ਫਾਰਸੀ ਦਾ ਲੱਲੇ ਪੈਰ ਬਿੰਦੀ ਸ਼ਬਦ ਆ ਇਹ। ਕਾਲੀ ਬੋਲੀ, ਹਨੇਰੀ ਰਾਤ। ਕੁਸੈਲਾ, ਕੌੜਾ। ਕੌਲਾ, ਕੌਲਾ, ਮਿੱਟੀ ਦਾ ਬਣਿਆ ਬਾਉਲ, ਕੌਲਾ। ਕਾਲਜਾ, ਲੀਵਰ। ਕਾਹਲੀ, ਤੇਜ਼ੀ ਤੇਜ਼ੀ। ਕੰਧੌਲੀ, ਛੋਟੀ ਕੰਧ। ਕੰਬਲ, ਉੱਨ ਦਾ ਬਣਿਆ ਕੱਪੜਾ। ਕੰਡਿਆਲਾ, ਕੰਡਿਆਂ ਵਾਲਾ ਰੁੱਖ। ਕਾਲਖ, ਤਵੇ ਦੀ ਸਵਾਹ। ਕਮਲਾ, ਪਾਗਲ, ਮੂਰਖ। ਖਲ, ਸਰ੍ਹੋਂ ਦਾ ਤੇਲ ਨਿਕਾਲ ਕੇ ਬਚੀ ਹੋਈ ਜਿਹੜੀ ਆ ਖਲ ਪਸ਼ੂਆਂ ਨੂੰ ਪਾਈਦੀ ਆ, ਉਹ ਵੀ ਖਲ, ਖੱਲ ਨਹੀਂ ਖਲ। ਖੰਗਾਲ, ਦੁੱਧ ਵਾਲਾ ਭਾਂਡਾ ਧੋ ਕੇ ਬਚਿਆ ਪਾਣੀ। ਖਾਲ, ਡਰੇਨ, ਵੱਡੀ ਖਾਲ ਪਾਣੀ ਵਾਲੀ। ਖੌਲਦਾ, ਉਬਲਦੀ ਹੋਈ ਚਾਹ, ਪਾਣੀ, ਦੁੱਧ। ਗੋਲੀ, ਬੰਦੂਕ ਦੀ ਗੋਲੀ। ਗਲ ਗਲ, ਗਲੇ ਤੱਕ ਪਾਣੀ ਆ ਜਾਣਾ। ਗਾਲ, ਮੰਦੇ ਅਪਸ਼ਬਦ ਬੋਲਣੇ। ਗੋਲ, ਧਰਤੀ ਗੋਲ ਹੈ। ਗੋਲੂ, ਗੋਲ। ਲਾਹ, ਜਦੋਂ ਅਸੀਂ ਬੁੱਟਾਂ ਨੂੰ ਸਾਡੀ ਜੀਭ ਛੂੰਹਦੀ ਆ। ਘੋਲ, ਕਿਸੇ ਵਸਤੂ ਨੂੰ ਘੋਲਣਾ। ਘੁਲਣਸ਼ੀਲ ਪਦਾਰਥ ਜਿਵੇਂ ਖੰਡ, ਗੁੜ, ਲੂਣ, ਮਿੱਟੀ। ਘਰਾਲ, ਮੀਂਹ ਦੇ ਪਾਣੀ ਦੀ ਬਣੀ ਲਕੀਰ। ਘੋਲ, ਘੌਲ ਕਰਨੀ, ਆਲਸ ਕਰ ਜਾਣਾ। ਘੋਲ ਤੇ ਘੌਲ ਦੇ ਵਿੱਚ ਫਰਕ ਆ। ਘੋਲ ਕਮਾਈ, ਜਿੰਦ ਵਾਰ ਦੇਣਾ, ਜਿਵੇਂ ਗੁਰੂ ਅਰਜਨ ਦੇਵ ਜੀ ਨੇ ਹਉ ਵਾਰੀ ਜਿਉ ਘੋਲ ਕਮਾਈ।
ਇਸੇ ਤਰ੍ਹਾਂ ਚੋਲਾ ਪਹਿਨਣ ਵਾਲਾ ਲੰਬਾ ਕੁੜਤਾ, ਚੂਲ ਮੰਜੇ ਤੇ ਪਾਵੇ ਤੇ ਸਰਾਲ ਦੇ ਵਿਚਕਾਰ ਬਣੀ ਪਾਵੇ ਵਾਲੀ ਛੇਕ ਵਾਲੀ ਥਾਂ, ਉਹਨੂੰ ਚੂਲ ਕਹਿੰਦੇ ਆ। ਚੂਲ ਢਿੱਲੀ ਹੋ ਗਈ। ਚੁਲਾਈ ਦਾ ਸਾਗ, ਚੂਲਾ ਪੱਟ ਤੇ ਲੱਕ ਦਾ ਜੋੜ, ਚਵੱਕਲੀ ਗੀਅਰ, ਗਰਾਰੀ ਚਾਰੇ ਪਾਸੇ ਘੁੰਮਣ ਵਾਲੀ ਚੂਲੀ। ਇੱਕ ਹੱਥ ਨਾਲ ਪੀਤਾ ਪਾਣੀ, ਜਦੋਂ ਅਸੀਂ ਦੋ ਹੱਥਾਂ ਨਾਲ ਪਾਣੀ ਪੀਂਦੇ ਹਾਂ ਉਹਨੂੰ ਬੁੱਕ ਬੋਲਦੇ ਆ। ਛਾਲ ਕੁੱਦਣਾ, ਛੋਲਾ ਤੇਜ਼ ਤਰਾਰ, ਛੇਕਲਾ ਬਹੁਤ ਸਾਰੇ ਛੇਕਾਂ ਵਾਲਾ, ਛਕਿਆਲਾ ਜਿਹੜਾ ਦੁੱਧ 'ਤੇ ਵੀ ਅਸੀਂ ਦੇਈਦਾ ਸੀ ਭਾਂਡੇ 'ਤੇ, ਛਕਿਆਲਾ ਛੇਕਾਂ ਵਾਲਾ, ਜਾਲ ਰੱਸੀਆਂ ਨਾਲ ਬੁਣਿਆ ਜਾਲ, ਜਾਲੀ ਛਾਨਣੀ, ਜਾਲਾ ਮੱਕੜੀ ਦਾ ਜਾਲ, ਜੱਬਲ ਮੂਰਖ, ਜੰਗਾਲਿਆ ਜੰਗ ਲੱਗਿਆ ਹੋਇਆ, ਝੋਲਾ ਕੱਪੜੇ ਦਾ ਥੈਲਾ। ਤੇ ਫਿਰ ਝੋਲਾ ਝੋਲ ਪੈਣੀ, ਇੱਕ ਪਾਸੇ ਨੂੰ ਜਾਣਾ, ਝੋਲੀ ਅੱਡਣੀ, ਭੀਖ ਮੰਗਣੀ, ਟਾਲਣਾ ਕਿਸੇ ਕੰਮ ਨੂੰ ਕਰਨ ਤੋਂ ਨਾ ਕਰਨੀ, ਟਾਲ ਮਟੋਲ ਨਾ ਨੁੱਕਰ ਕਰਨੀ, ਡਲਾ ਮਿੱਟੀ ਦੇ ਵੱਡੇ ਡੇਲੇ, ਡਲੇ, ਡਲੀਆਂ ਛੋਟੀਆਂ ਡੇਲੀਆਂ ਮਿੱਟੀ ਦੀਆਂ। ਇਸੇ ਤਰ੍ਹਾਂ ਡੋਲੀ ਵਿਆਹ ਵਾਲੀ ਡੋਲੀ, ਡੰਡਾ ਡੋਲੀ ਬੱਚਿਆਂ ਦੀ ਖੇਡ, ਡਾਲ ਸ਼ਾਖਾ, ਡੋਲਾ ਫਰਕਣਾ ਸਰੀਰ ਦੀ ਤਾਕਤ ਦਿਖਾਉਣਾ, ਡਲਕ ਕਹਿਣਾ ਬੜੀ ਡਲਕ ਵਾ, ਸ਼ਾਨ ਸ਼ਾਨੋ ਸ਼ੌਕਤ, ਢਾਲਮਾ ਪਹਾੜ ਦੀ ਢਲਾਣ, ਢਲਾਈ ਲੋਹਾ ਆਦਿ, ਢਾਲਣਾ ਢੋਲਾ ਮਾਹੀ। ਇਹ ਸਾਰਿਆਂ ਦੇ ਅੱਖਰਾਂ ਦੇ ਵਿੱਚ, ਲੱਲਿਆਂ ਦੇ ਵਿੱਚ ਪੈਰ 'ਚ ਬਿੰਦੀ ਪੈਂਦੀ ਹੈ। ਢੈਲਾ ਪਿੱਛੇ ਹਟਣਾ, ਤਲਣਾ ਪਕੌੜੇ ਤਲਣਾ, ਤਲਾ ਸਤਾ ਕਿਸੇ ਚੀਜ਼ ਦੀ ਸਤਾ, ਤਲੀ ਹੱਥ ਦੀ ਤਲੀ, ਤਾਲਾ ਜਿੰਦਰਾ, ਤਾਲਾਬੰਦੀ ਲੌਕਆਊਟ, ਤਾਲਵੀ ਰਾਗ, ਤੋਲਾ ਸੋਨੇ ਦਾ ਤੋਲ, ਤੌਲਾ ਭਾਰਾ ਹੋਣਾ, ਭਾਰ ਤੌਲਾ ਤੌਲੇ ਵਰਗਾ ਮੂੰਹ ਆ ਭਾਰਾ। ਇਸੇ ਤਰ੍ਹਾਂ ਹੀ ਫਿਰ ਤਰੇਲ ਸਵੇਰ ਸਮੇਂ ਘਾਹ ਦੀਆਂ ਬੂੰਦਾਂ, ਘਾਹ 'ਤੇ ਪਾਣੀ ਦੀਆਂ ਬੂੰਦਾਂ, ਤਰੇਲੀਆਂ ਪਸੀਨਾ ਆਉਣਾ, ਤੱਕਲਾ ਚਰਖੇ 'ਤੇ ਰੂੰ ਕੱਤਣ ਵਾਲੀ ਦੋ ਨੁੱਕੀ ਸੂਈ, ਮੋਟੀ ਸੂਈ, ਤਰਕਾਲਾਂ ਸ਼ਾਮ, ਤੰਗਲੀ ਤੂੜੀ ਇਕੱਠਾ ਕਰਨ ਵਾਲਾ ਸੰਦ ਜਾਂ ਫੋਕ ਜਿਹਨਾਂ ਅਸੀਂ ਫਰੂਟ ਖਾਂਦੇ ਹਾਂ, ਥਾਲ ਵੱਡੀ ਪਲੇਟ, ਥਾਲੀ ਛੋਟੀ ਪਲੇਟ, ਦਲਮਾ ਚੱਕੀ ਨਾਲ ਪੀਸੇ ਬੀਜ, ਦਲੀਆ ਕਣਕ ਦਾ ਦਲੀਆ, ਦਾਲ ਦਾਲਾਂ ਜਿਹੜੀਆਂ ਅਸੀਂ ਖਾਂਦੇ ਹਾਂ, ਦੀਵਾਲੀ ਦੀਵਿਆਂ ਦੀ ਰੋਸ਼ਨੀ, ਦੰਗਲ ਕੁਸ਼ਤੀ, ਦੇਲੀ ਦਰਵਾਜ਼ੇ ਦੀ ਸਰਦਨ ਸਰਦਲ, ਦੁਨਾਲੀ ਦੋਹਰੀ ਰੌਂਦਾਂ ਵਾਲੀ ਬੰਦੂਕ, ਧੌਲੇ ਚਿੱਟੇ ਵਾਲ। ਇਸੇ ਤਰ੍ਹਾਂ ਦੱਦੇ ਪੈਰ ਬਿੰਦੀ ਹੈ ਜਿਹੜੀ, ਉਹ ਲੱਲੇ ਪੈਰ ਬਿੰਦੀ ਹੈ ਸੌਰੀ, ਉਹਦੇ ਨਾਲ ਸ਼ਬਦਾਂ ਦੇ ਅਰਥ ਜਿਹੜੇ ਆ ਉਹ ਬਦਲ ਜਾਂਦੇ ਆ। ਧੌਲਾ ਧੱਫਾ ਮਾਰਨਾ, ਕੁੱਟਣਾ, ਨਾਲ ਨੇੜੇ, ਨਾਲਾ ਗੰਦੇ ਪਾਣੀ ਦਾ ਵੱਡਾ ਨਾਲਾ, ਨਲੀ ਨੱਕ ਦਾ ਵਗਣਾ, ਨਕਾਲ ਗਲੇ ਦਾ ਸੁੱਕਣਾ, ਕਹਿਣਾ ਤੇਰੇ ਨਕਾਲ ਨਹੀਂ ਲੰਘਦਾ, ਨਾਲੀ ਫਿਰ ਗੰਦੇ ਪਾਣੀ ਦੀ ਛੋਟੀ ਨਾਲੀ, ਨਮੋਲੀ ਨਿੰਮ ਦੇ ਬੀਜ, ਨਲਕਾ, ਪਾਣੀ ਵਾਲਾ ਹੈਂਡ ਪੰਪ। ਜਦੋਂ ਅਸੀਂ ਨਲਕਾ ਥੱਲੇ ਤੇ ਉੱਤੇ ਦੇ ਬੁੱਟਾਂ ਨੂੰ ਜਿਹੜਾ ਆ ਸਾਡੀ ਜੀਭ ਛੂੰਹਦੀ ਆ। ਨਿੱਸਲ, ਆਰਾਮ। ਨਾਨਕਾ ਮੇਲ, ਨਾਨਕਿਆਂ ਪੱਖੋਂ ਇਸਤਰੀਆਂ ਮਰਦ। ਪਲਣਾ, ਕਿਸੇ ਹੋਰ ਦੇ ਘਰ ਪਲਣਾ। ਆਪਾਂ ਕਹਿਣਾ ਉਸਨੇ ਪਾਲਿਆ। ਪਾਲਣਾ, ਕਿਸੇ ਨੂੰ ਗੋਦ ਲੈ ਕੇ ਪਾਲਣਾ। ਪਾਲਾ, ਠੰਡ। ਪੀਲਾ ਰੰਗ। ਪਾਲੀ, ਕਿਸਾਨ। ਪਰਾਲੀ, ਕਣਕ ਦੀ ਤੇ ਚੌਲਾਂ ਦੀ ਰੇਣ ਖੂੰਦ। ਪਰਾਲੀ ਜਿਹੜੀ ਆ ਕਣਕ ਦੀ ਵੀ ਆ ਤੇ ਚੌਲਾਂ ਦੀ ਵੀ ਆ, ਸਿੱਟਿਆਂ ਦੀ। ਫਲ, ਖਾਣ ਵਾਲੇ ਫਲ। ਫਲਦਾਰ, ਫਲਦਾਰ ਬੂਟੇ। ਇਸ ਤਰ੍ਹਾਂ ਸ਼ਬਦਾਂ ਦੇ ਅਰਥਾਂ ਵਿੱਚ ਫਰਕ ਪੈ ਜਾਂਦਾ ਹੈ। ਫਲੀ, ਫਲੀਆਂ ਦੀ ਸਬਜ਼ੀ। ਫਾਲਾ, ਖੇਤੀ ਸੰਦ ਆ ਜਿਹਦੇ ਨਾਲ ਹਲ ਦੇ ਨਾਲ ਹੁੰਦਾ। ਬੁੱਕਲ, ਪੂਰੀ ਤਰ੍ਹਾਂ ਚਾਦਰ ਨੂੰ ਸਰੀਰ ਦੁਆਲੇ ਲਪੇਟਣਾ। ਬਾਹਲਾ, ਬਹੁਤ ਜ਼ਿਆਦਾ। ਬੋਹਲ, ਤਾਜ਼ੀ ਕੱਢੀ ਕਣਕ ਦਾ ਢੇਰ। ਬਲਾ, ਬੁਰੀ ਆਤਮਾ। ਬੋਝਲ, ਭਾਰਾ। ਬੌਹਲੀ, ਗਾਂ ਮੱਝ ਦਾ ਪਹਿਲਾ ਦੁੱਧ। ਬੱਠਲ, ਮਿੱਟੀ ਦਾ ਲੁਹਾਂਡਾ। ਭੋਲਾ, ਮਾਸੂਮ। ਭਾਲ, ਖੋਜ। ਭੁੱਬਲ, ਗਰਮ ਸੁਆਹ, ਜਿਹੜੀ ਉਸ ਨੂੰ ਕਹਿਣਾ ਭੁੱਬਲ। ਮੋਕਲਾ, ਢਿੱਲਾ। ਮੋਹਲੇ, ਮੀਂਹ ਵਾਲੇ ਗੜੇ। ਮਲ੍ਹਾ, ਟਿੱਬੇ ਉੱਤੇ ਬੇਰੀਆਂ ਦੇ ਰੁੱਖ। ਮੇਲ, ਨਾਨਕਾ ਮੇਲ। ਮੇਲਣਾ, ਕਿਸੇ ਚੀਜ਼ ਨੂੰ ਜੋੜਨਾ, ਮੇਲਣਾ। ਰਾਲ, ਮੂੰਹ ਚੋਂ ਵਗਦਾ ਪਾਣੀ ਵਾਲੀ ਰਾਲ। ਰੈਲਾ, ਵੱਡੀ ਦੌੜ। ਰੌਲ, ਪਾਠ ਪੜ੍ਹਨ ਦੀ ਵਾਰੀ। ਰਸੌਲੀ, ਸਰੀਰ ਉੱਤੇ ਬਣੀ ਗੰਢ। ਬਲਗਣ, ਘਰ ਤੋਂ ਪਰੇ ਕੀਤੀ ਆਪਣੀ ਹੀ ਚਾਰ ਦੀਵਾਰੀ, ਉਹਨੂੰ ਕਹਿੰਦੇ ਬਲਗਣ। ਬਲੀ, ਫਕੀਰ। ਬਲ ਫੇਰ, ਹੇਰ ਫੇਰ। ਸੋ ਸ਼ਬਦਾਂ ਦੇ ਅਰਥ।